ਗਿਆਨੀ ਕਰਤਾਰ ਸਿੰਘ ਨੇ ਕਿਹਾ ਸੀਗਾ ਕਿ ਵੋਟਾਂ ਵਾਲੀ ਪਾਰਟੀ ਭਾਈ ਵੱਖਰੀ ਬਣਾ ਲਓ, ਪਰ ਅਸੀਂ ਨਹੀਂ ਬਣਾਈ। ਉਹਦਾ ਨਤੀਜਾ ਇਹ ਹੋਇਆ ਕਿ ਜਿਹੜੀ ਸਾਡੀ ਪੰਥ ਦੀ ਪੰਥ ਨੂੰ ਪ੍ਰਣਾਈ ਹੋਈ ਸਿੱਖਾਂ ਵੱਲੋਂ ਬਣਾਈ ਸੰਸਥਾ ਸੀਗੀ, ਉਹਦੇ ਆਗੂਆਂ ਨੇ ਐਸੇ ਐਸੇ ਗੁਨਾਹ ਦੋ ਦਸੰਬਰ ਨੂੰ ਕਬੂਲੇ ਕਿ ਜਿਨ੍ਹਾਂ ਦਾ ਸਿੱਖ ਤਸੱਵਰ ਵੀ ਨਹੀਂ ਕਰ ਸਕਦੇ ਕਿ ਅਜਿਹੇ ਗੁਨਾਹ ਸਿੱਖਾਂ ਦੇ ਆਗੂਆਂ ਦੇ ਵੱਲੋਂ ਕੀਤੇ ਜਾ ਸਕਦੇ ਆ। ਸਾਡੇ ਬੰਦੇ ਵਿੱਚੇ ਹੀ ਪੰਥਕ ਜਥੇਬੰਦੀ ਦੀ ਗੱਲ ਕਰੀ ਜਾਂਦੇ ਆ, ਵਿੱਚੇ ਖੇਤਰੀ ਪਾਰਟੀ ਦੀ ਗੱਲ ਕਰੀ ਜਾਂਦੇ ਆ। ਜੇ ਖੇਤਰੀ ਪਾਰਟੀ ਦੀ ਗੱਲ ਕਰਨੀ ਹੈ ਤਾਂ ਉਹਦੀ ਪਹਿਲ ਪੰਜਾਬ ਤੇ ਪੰਜਾਬੀਆਂ ਦੇ ਮਸਲਿਆਂ ਨੇ ਹੋਣਾ ਆ। ਨਾ ਜਿਨ੍ਹਾਂ ਨੇ ਢਾਂਚਾ ਉਸਾਰ ਲਿਆ ਉਹ ਇਸ ਗੱਲ ਦੇ ਉੱਪਰ ਕੋਈ ਸਪਸ਼ਟਤਾ ਦੇਣੀ ਚਾਹੁੰਦੇ ਆ, ਨਾ ਜਿਹੜੇ ਢਾਂਚਾ ਉਸਾਰਨ ਨੂੰ ਜਾ ਰਹੇ ਨੇ ਨਾ ਹੀ ਉਹ ਸਪਸ਼ਟਤਾ ਦੇਣੀ ਚਾਹੁੰਦੇ ਆ। ਉੱਨੀ ਸੌ ਸੈਂਤੀ ਦੀ ਦੁਬਿਧਾ ਸ਼ੁਰੂ ਹੋਈ, ਉਦੋਂ ਵੱਖਰੀ ਪਾਰਟੀ ਬਣਾ ਕੇ ਲੜ ਲਈ। ਅਗਲੀਆਂ ਚੋਣਾਂ ਆਈਆਂ, ਉਸ ਤੋਂ ਬਾਅਦ ਦੇ ਵਿੱਚ ਆਪਣੇ ਐਮ ਐਲ ਏ ਜਿਹੜੇ ਸੀਗੇ ਉਹ ਕਾਂਗਰਸ ਪਾਰਟੀ ਦੇ ਵਿੱਚ ਰਲਾ ਦਿੱਤੇ, ਫਿਰ ਦੁਬਾਰਾ ਵੱਖਰੀ ਪਾਰਟੀ ਬਣਾ ਕੇ ਲੜ ਲਈ, ਫਿਰ ਦੁਬਾਰਾ ਆਪਣੇ ਚੁਣੇ ਹੋਏ ਨੁਮਾਇੰਦੇ ਕਾਂਗਰਸ ਪਾਰਟੀ ਦੇ ਵਿੱਚ ਰਲਾ ਦਿੱਤੇ। ਉੱਨੀ ਸੌ ਛਿਆਹਠ ਤੱਕ ਸਿੱਖਾਂ ਦੇ ਕੋਲੋਂ ਇਸ ਗੱਲ ਦਾ ਫੈਸਲਾ ਨਹੀਂ ਲੈ ਹੋਇਆ ਕਿ ਉਹਨਾਂ ਨੇ ਆਪਣੀ ਜਿਹੜੀ ਚੋਣਾਂ ਨੇ ਉਹ ਆਪਣੇ ਨਾਮ ਦੇ ਉੱਪਰ ਲੜਨੀ ਹੈ ਜਾਂ ਕਾਂਗਰਸ ਦੇ ਰਾਹੀਂ ਲੜਨੀ ਹੈ। ਜੇ ਤੁਸੀਂ ਲੀਹ ਨਹੀਂ ਬਦਲੋਗੇ, ਜੇ ਆਪਦੇ ਉਦੇਸ਼ ਤੇ ਸਪਸ਼ਟਤਾ ਨਹੀਂ ਲਿਆਓਗੇ, ਭਾਵੇਂ ਸੋਨੇ ਦਾ ਬੰਦਾ ਲਿਆ ਕੇ ਉਸ ਕੁਰਸੀ ਦੇ ਉੱਪਰ ਬਿਠਾ ਦਿਓ, ਉਹ ਵੀ ਉੱਥੇ ਹੀ ਚੱਲੇਗਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵਿਸ਼ੇ ਦੇ ਬਾਰੇ ਦੇ ਵਿੱਚ ਅੱਜ ਆਪਾਂ ਗੱਲ ਕਰਨ ਦੇ ਲਈ ਇਕੱਤਰ ਹੋਏ ਹਾਂ, ਉਹਦੀ ਸਥਿਤੀ ਕੁਝ ਇਸ ਤਰ੍ਹਾਂ ਦੀ ਹੈ ਕਿ ਕਹਾਂ ਸੇ ਸ਼ੁਰੂ ਕਰੂੰ ਸਾਰੀ ਤਾਨੀ ਉਲਝੀ ਹੈ, ਇਸ ਦਾਸਤਾਨ ਮੇਂ ਹਰ ਏਕ ਕਹਾਣੀ ਉਲਝੀ ਹੈ। ਇਹ ਜਿਹੜੀ ਦੁਬਿਧਾ ਆ, ਜਿੰਨੀ ਕੁ ਗੱਲਬਾਤ ਹੁਣ ਤੱਕ ਇਸ ਮੰਚ ਤੋਂ ਸਾਂਝੀ ਹੋਈ ਹੈ ਉਹਦੇ ਵਿੱਚ ਵੀ ਸਾਫ਼ ਨਜ਼ਰ ਆ ਰਹੀ। ਕਿਸੇ ਵੀ ਸੰਸਥਾ ਦੇ ਵਾਸਤੇ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਅਹਿਮ ਹੁੰਦੀਆਂ। ਪਹਿਲੀ ਕਿ ਉਹਦਾ ਉਦੇਸ਼ ਕੀ ਹੋਣਾ, ਦੂਸਰੀ ਕਿ ਜਿਸ ਰਸਤੇ ਦੇ ਉੱਪਰ ਉਹਨੇ ਚੱਲਣਾ ਹੈ ਉਹਦਾ ਦਾਇਰਾ ਕੀ ਹੋਣਾ, ਤੇ ਤੀਸਰੀ ਕਿ ਉਹਦਾ ਢਾਂਚਾ ਕੀ ਹੋਣਾ। ਬੰਦੇ ਉਸ ਤੋਂ ਬਾਅਦ ਦੇ ਵਿੱਚ ਆਉਂਦੇ ਤੇ ਬੰਦਿਆਂ ਦੇ ਨਾਲ ਪੈਣ ਵਾਲਾ ਫਰਕ ਉਹ ਇਹਨਾਂ ਤਿੰਨਾਂ ਚੀਜ਼ਾਂ ਨੇ ਪਹਿਲਾਂ ਹੀ ਤੈਅ ਕੀਤਾ ਹੁੰਦਾ। ਜੇ ਤੁਹਾਡਾ ਉਦੇਸ਼, ਤੁਹਾਡਾ ਦਾਇਰਾ ਤੇ ਤੁਹਾਡਾ ਢਾਂਚਾ ਕਿਸੇ ਹੋਰ ਪਾਸੇ ਲੈ ਕੇ ਜਾ ਰਿਹਾ ਹੈ ਤੇ ਜਿੰਨੇ ਮਰਜ਼ੀ ਚੰਗੇ ਬੰਦੇ ਨੂੰ ਲੈ ਆਓ, ਉਹਨੇ ਵੀ ਉਸੇ ਪਾਸੇ ਹੀ ਜਾਣਾ ਹੈ, ਕਿਉਂਕਿ ਜਿਸ ਪਾਸੇ ਨੂੰ ਤੁਸੀਂ ਲੀਹ ਜਾਂ ਰਸਤਾ ਪਾ ਲਿਆ। ਸੋ ਉਦੇਸ਼ ਦੇ ਮਾਮਲੇ ਦੇ ਵਿੱਚ ਇੰਨੀ ਦੁਬਿਧਾ ਰਹੀ ਪਿਛਲੇ ਸਮੇਂ ਤੋਂ ਵੀ, ਹੁਣ ਵੀ ਹੈਗੀ ਹੈ। ਕੱਲੀ ਸੰਕਲਪਾਂ ਦੇ ਮਾਮਲੇ ਦੇ ਵਿੱਚ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਮਾਮਲੇ 'ਚ ਬੁਨਿਆਦੀ ਜਿਹੀਆਂ ਜਾਣਕਾਰੀਆਂ, ਜਿਹੜੀ ਬੇਸਿਕ ਇਨਫੋਰਮੇਸ਼ਨ ਹੈ, ਉਹਦੇ ਉੱਤੇ ਵੀ ਸਪਸ਼ਟਤਾ ਨਹੀਂ ਹੈਗੀ।
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗਠਨ ਹੋਇਆ ਉਹ ਚੌਵੀ ਜਨਵਰੀ ਉੱਨੀ ਸੌ ਇੱਕੀ ਨੂੰ ਹੋਇਆ, ਨਾ ਕਿ ਚੌਦਾਂ ਨਵੰਬਰ ਉੱਨੀ ਸੌ ਵੀਹ ਨੂੰ। ਸੋ ਇਸ ਮਸਲੇ ਦੇ ਉੱਪਰ ਇੱਕ ਛੋਟਾ ਜਿਹਾ ਫੈਕਟ ਹੈ, ਉਹ ਮਸਲੇ ਦੇ ਉੱਪਰ ਵੀ ਇੰਨੀ ਦੁਬਿਧਾ ਹੈ ਕਿ ਇਸ ਗੱਲ ਤੇ ਵੀ ਸਪਸ਼ਟਤਾ ਨਹੀਂ ਹੈਗੀ। ਜਿਹੜੇ ਖੈਰ ਖਵਾਹ ਨੇ ਉਹਨਾਂ ਨੂੰ ਵੀ ਇਸ ਗੱਲ ਦੇ ਉੱਪਰ ਕਲੈਰਿਟੀ ਨਹੀਂ ਹੈ। ਉਦੇਸ਼ ਦੇ ਬਾਰੇ ਦੇ ਵਿੱਚ ਜਿੱਦਣ ਚੌਵੀ ਜਨਵਰੀ ਉੱਨੀ ਸੌ ਇੱਕੀ ਨੂੰ ਅਕਾਲ ਤਖਤ ਸਾਹਿਬ ਦੇ ਉੱਪਰ ਇਕੱਤਰਤਾ ਹੋਈ ਗੁਰਦੁਆਰਾ ਸੱਚਾ ਸੌਦਾ ਦਾ ਕਬਜ਼ਾ ਲੈਣ ਤੋਂ ਬਾਅਦ, ਉਸ ਸਮੇਂ ਝੱਬਰ ਸਾਹਿਬ ਨੇ ਇੱਕ ਤਜਵੀਜ਼ ਦਿੱਤੀ ਕਿ ਅਕਾਲੀ ਦਲ ਬਣਾਇਆ ਜਾਏ। ਉਸ ਸਮੇਂ ਇੱਕ ਤਜਵੀਜ਼ ਹੋਰ ਆਈ ਕਿ ਨਹੀਂ, ਗੁਰਦੁਆਰਾ ਸੇਵਕ ਜਥਾ ਬਣਾਇਆ ਜਾਏ। ਉਸ ਗੱਲ ਦੇ ਉੱਪਰ ਝੱਬਰ ਸਾਹਿਬ ਤੇ ਦੂਸਰੀ ਜਿਹੜੀ ਸ਼ਖਸੀਅਤ ਸੀਗੀ, ਦੋਵਾਂ ਦੇ ਦਰਮਿਆਨ ਬਹਿਸ ਹੁੰਦੀ ਹੈ। ਉੱਥੇ ਸਰਦਾਰ ਕਰਤਾਰ ਸਿੰਘ ਝੱਬਰ ਹੋਣਾਂ ਨੇ ਇੱਕ ਤਕਰੀਰ ਕੀਤੀ, ਜਿਹਦੇ ਵਿੱਚੋਂ ਉਸ ਦਲ ਦਾ ਜਿਹਦਾ ਨਾਂ ਅਕਾਲੀ ਦਲ ਰੱਖਿਆ ਜਾਣਾ ਸੀਗਾ, ਉਹਦਾ ਉਦੇਸ਼ ਨਿਕਲ ਕੇ ਸਾਹਮਣੇ ਆਉਂਦਾ। ਉਹ ਕਹਿੰਦੇ ਕਿ ਅਕਾਲੀ ਸ਼ਬਦ ਜਿਹੜਾ ਆ, ਇਹ ਬੰਦੇ ਨੂੰ ਅਕਾਲੀ ਬਣਨ ਦੇ ਵੱਲ ਨੂੰ, ਅਕਾਲੀ ਦਲ ਸ਼ਬਦ ਬੰਦੇ ਨੂੰ ਅਕਾਲੀ ਦਲ ਅਕਾਲੀ ਬਣਨ ਵੱਲ ਨੂੰ ਪ੍ਰੇਰਦਾ ਆ। ਅਕਾਲੀ ਭਾਵ ਕਿ ਅਕਾਲ ਦਾ ਬੰਦਾ। ਤੇ ਕਹਿੰਦੇ ਕਿ ਅਕਾਲੀ ਫੂਲਾ ਸਿੰਘ ਹੋਣਾਂ ਨੇ ਇੱਕ ਅਕਾਲ ਰੈਜੀਮੈਂਟ ਬਣਾਈ ਸੀ। ਜਿਹੜੇ ਮਸਲੇ ਸ਼ੇਰੇ ਪੰਜਾਬ ਦੀ ਤਨਖਾਹਦਾਰ ਫੌਜ ਦੇ ਕੋਲੋਂ ਅੜ ਜਾਂਦੇ ਸੀ, ਉਹ ਕੋਈ ਵੀ ਤਨਖਾਹ ਨਾ ਲੈਣ ਵਾਲਾ ਅਕਾਲੀਆਂ ਦਾ ਜਥਾ ਉਹ ਅੜੇ ਹੋਏ ਮੋਰਚੇ ਸਰ ਕਰਕੇ ਦਿੰਦਾ ਸੀ। ਕਹਿੰਦੇ ਕਿ ਜਿਸ ਤਰ੍ਹਾਂ ਦੀ ਅੱਜ ਪੰਥ ਦੀ ਸਥਿਤੀ ਹੈ, ਉਹਦੇ ਵਿੱਚ ਸਾਡੇ ਕੋਲ ਇੱਕ ਇਸ ਤਰ੍ਹਾਂ ਦਾ ਜਥਾ ਚਾਹੀਦਾ ਜਿਹੜਾ ਪੰਥ ਦੇ ਕੋਲੋਂ ਤਨਖਾਹ ਤਾਂ ਕੋਈ ਨਾ ਲਵੇ, ਨਾ ਹੀ ਮੰਗੇ, ਪਰ ਆਪਣਾ ਤਨ ਮਨ ਤੇ ਧਨ ਅਰਪਿਤ ਕਰੇ, ਤੇ ਜੇ ਬਦਲੇ ਦੇ ਵਿੱਚ ਜੇਲ੍ਹਾਂ ਮਿਲਣ, ਫਾਂਸੀਆਂ ਮਿਲਣ ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਮਿਲਣ, ਉਹਨੂੰ ਆਪਣਾ ਧੰਨ ਭਾਗ ਸਮਝੇ। ਸੋ ਇਹ ਉਹ ਤਕਰੀਰ ਸੀਗੀ ਕਰਤਾਰ ਸਿੰਘ ਝੱਬਰ ਹੋਣਾਂ ਦੀ, ਜਿਹਦੇ ਵਿੱਚ ਉਹਨਾਂ ਨੇ ਅਕਾਲੀ ਦਲ ਦਾ ਉਦੇਸ਼ ਜਿਹੜਾ ਸੀਗਾ ਉਹ ਸਪਸ਼ਟ ਕੀਤਾ। ਸੋ ਸਾਫ਼ ਪਤਾ ਲੱਗਦਾ ਇਹਦੇ ਤੋਂ ਕਿ ਅਕਾਲੀ ਦਲ ਇੱਕ ਸੰਘਰਸ਼ ਦੀ ਜਮਾਤ ਸੀਗੀ, ਵੋਟਾਂ ਲੜਨ ਵਾਲੀ ਪਾਰਟੀ ਨਹੀਂ ਸੀਗੀ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖੋ, ਜਿੰਨੀ ਵੀ ਗੱਲ ਹੋਈ, ਢੀਂਡਸਾ ਸਾਹਿਬ ਜਾ ਰਹੇ, ਪਰ ਇਹਨਾਂ ਨੇ ਤਿੰਨ ਚਾਰ ਨੁਕਤੇ ਗਿਣਾਏ, ਉਹ ਤਿੰਨੇ ਚਾਰੇ ਨੁਕਤੇ ਵੋਟਾਂ ਲੜਨ ਵਾਲੀ ਪਾਰਟੀ ਦੇ ਨਾਲ ਸੰਬੰਧਿਤ ਨੇ ਕਿ ਪ੍ਰਧਾਨ ਆਪ ਚੋਣ ਨਾ ਲੜੇ, ਮੁੱਖ ਮੰਤਰੀ ਦਾ ਅਹੁਦਾ ਨਾ ਲਏ, ਇੱਕ ਪਰਿਵਾਰ ਦੇ ਕੋਲ ਇੱਕ ਸੀਟ ਜਿਹੜੀ ਹੈ ਉਹ ਹੋਵੇ। ਤੀਸਰੀ ਗੱਲ ਇਹਨਾਂ ਨੇ ਦੱਸੀ ਕਿ ਪ੍ਰਧਾਨ ਜਿਹੜਾ ਆ ਉਹ ਮਤਲਬ ਆਪ ਫੈਸਲੇ ਉਸ ਤਰ੍ਹਾਂ ਦੇ ਨਾਲ ਲਵੇ, ਢਾਂਚਾ ਉਸ ਤਰ੍ਹਾਂ ਦਾ ਜਿਹੜਾ ਆ ਉਹ ਬਣਾਇਆ ਜਾਵੇ। ਸੋ ਕਹਿਣ ਦਾ ਭਾਵ ਕਿ ਇੱਕ ਵੋਟਾਂ ਵਾਲੀ ਪਾਰਟੀ ਦੇ ਨਾਲ ਸੰਬੰਧਿਤ ਚਾਰ ਨੁਕਤੇ ਜਿਹੜੇ ਆ ਉਹਨਾਂ ਨੇ ਗਿਣਾਏ। ਸੋ ਜਿੰਨੀ ਕਵਾਇਦ ਚੱਲ ਰਹੀ ਹੈ ਉਹ ਸਾਰੀ ਵੋਟਾਂ ਵਾਲੀ ਪਾਰਟੀ ਨੂੰ ਪ੍ਰਮੁੱਖ ਰੱਖ ਕੇ ਚੱਲ ਰਹੀ ਹੈ।
ਤੇ ਜਦੋਂ ਅਸੀਂ ਹਵਾਲਾ ਦਿੰਨੇ ਆ, ਹਵਾਲਾ ਅਸੀਂ ਉਸ ਦਲ ਦਾ ਦਿੰਨੇ ਆ ਜਿਹੜਾ ਕਿ ਬਿਲਕੁਲ ਸੰਘਰਸ਼ ਦੇ ਵਾਸਤੇ ਇੱਕ ਨਿਸ਼ਕਾਮ ਜਥੇ ਦੇ ਵਜੋਂ ਬਣਾਇਆ ਗਿਆ ਸੀਗਾ, ਜਿਨੇ ਪੰਥ ਦੇ ਕੋਲੋਂ ਕੋਈ ਸੱਤਾ ਨਹੀਂ ਸੀ ਲੈਣੀ, ਕੋਈ ਤਨਖਾਹ ਨਹੀਂ ਸੀ ਲੈਣੀ, ਜਿਨੀ ਆਪ ਦੇ ਉਦਮ ਦੇ ਵਜੋਂ ਜੇਲ੍ਹਾਂ, ਫਾਂਸੀਆਂ ਤੇ ਕਾਲੇ ਪਾਣੀ ਦੀ ਸਜ਼ਾ ਮਿਲਣ ਨੂੰ ਧੰਨ ਭਾਗ ਸਮਝਣਾ ਸੀ। ਸੋ ਇਹੀ ਦੁਵਿਧਾ ਜਿਹੜੀ ਹੈ, ਇਹ ਸਾਡੇ ਕੋਲੋਂ ਸਪਸ਼ਟ ਨਹੀਂ ਹੋ ਰਹੀ ਅੱਜ। ਦੂਸਰੀ ਗੱਲ ਇਸ ਮਾਮਲੇ ਦੇ ਵਿੱਚ ਕਿ ਅਕਾਲੀ ਦਲ ਜਿਹੜਾ ਆ, ਉਹ ਤਿੰਨ ਚਾਰ ਦਾਇਰਿਆਂ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਵਿਚਰਿਆ। ਇੱਕ ਸੰਘਰਸ਼ ਦੀ ਪਾਰਟੀ ਦੇ ਤੌਰ ਤੇ ਜਦੋਂ ਵੱਖਰੇ ਇਲੈਕਟੋਰੇਟ ਦਾ ਸਿਸਟਮ ਆਇਆ, ਸਾਈਮਨ ਕਮਿਸ਼ਨ ਤੋਂ ਬਾਅਦ ਗਵਰਨਮੈਂਟ ਆਫ india ਐਕਟ ਉੱਨੀ ਸੌ ਪੈਂਤੀ ਆਇਆ, ਜਿਹਦੇ ਵਿੱਚ ਚੋਣਾਂ ਆਈਆਂ, ਉਹਨਾਂ ਚੋਣਾਂ ਦੇ ਵਿੱਚ ਵੱਖਰੇ ਇਲੈਕਟੋਰੇਟ ਆ ਗਏ। ਸਿੱਖਾਂ ਦੇ ਨੁਮਾਇੰਦਿਆਂ ਨੂੰ ਸਿੱਖਾਂ ਨੇ ਚੁਣਨਾ ਸੀਗਾ। ਉਸ ਸਮੇਂ ਸਿੱਖਾਂ ਨੇ ਇਹ ਕਿਹਾ ਕਿ ਆਪਾਂ ਹੁਣ ਇਹ ਵੋਟਾਂ ਦਾ ਕੀ ਕਰਨਾ ਹੈ। ਉਸ ਸਮੇਂ ਗਿਆਨੀ ਕਰਤਾਰ ਸਿੰਘ ਨੇ ਇਹ ਤਜਵੀਜ਼ ਦਿੱਤੀ ਕਿ ਵੋਟਾਂ ਵਾਲੀ ਲੜਨ ਵਾਲੀ ਜਿਹੜੀ ਪਾਰਟੀ ਆ, ਉਹ ਵੱਖਰੀ ਬਣਾਓ, ਉਹ ਅਕਾਲੀ ਦਲ ਵੋਟਾਂ ਦੇ ਵਿੱਚ ਨਾ ਜਾਏ। ਪਰ ਉਹਦੇ ਬਾਵਜੂਦ ਕਿਉਂਕਿ ਖਾਲਸਾ ਨੈਸ਼ਨਲਿਸਟ ਪਾਰਟੀ ਹੋਂਦ ਦੇ ਵਿੱਚ ਆ ਗਈ ਸੀਗੀ, ਉਹ ਇਹ ਮੰਨਦੇ ਸੀਗੇ। ਇੱਕ ਗੱਲ ਇਹ ਵੀ ਬੜੀ ਦੁਬਿਧਾ ਹੈ ਕਿ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਬੜੇ ਇੱਕਮਿਕ ਹੋ ਕੇ ਚੱਲਦੇ ਰਹੇ। ਜਦੋਂ ਵੋਟਾਂ ਵਾਲਾ ਨਿਜ਼ਾਮ ਆਇਆ, ਪਹਿਲੀਆਂ ਵੋਟਾਂ ਸ਼੍ਰੋਮਣੀ ਅਕਾਲੀ ਦਲ ਬਨਾਮ ਸ਼੍ਰੋਮਣੀ ਅਕਾਲੀ ਦਲ ਵਰਸਸ ਸ਼੍ਰੋਮਣੀ ਕਮੇਟੀ ਲੜੀਆਂ ਗਈਆਂ। ਸੋ ਇਹ ਜਿੰਨੀ ਹਿਸਟਰੀ ਪਿਛਲੀ ਸਾਰੀ ਦੱਸੀ ਜਾਂਦੇ ਆ, ਉਹ ਸਾਰੀ ਇੰਨੀ ਜ਼ਿਆਦਾ ਉਲਝੀ ਹੋਈ ਹੈ ਕਿ ਉਸ ਸਮੇਂ ਜਿਹੜੀ ਗੱਲ ਅੱਜ ਦੱਸ ਕੇ ਗਏ ਗਿਆਨੀ ਕੇਵਲ ਸਿੰਘ ਹੋਣੀ ਕਿ ਸਰਕਾਰ ਨੇ ਜੀ ਸਰਦਾਰ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਬੰਦੇ ਬਣਾ ਲਏ ਸੀਗੇ ਤੇ ਉਹਨਾਂ ਨੂੰ ਫਿਰ ਉਹਨਾਂ ਨੇ ਸਮਝਦਾਰੀ ਕੀਤੀ, ਨਾਲ ਰਲਾ ਲਿਆ। ਉਹ ਸਾਰੀ ਪਰਿਸਥਿਤੀ ਇਸ ਹਿਸਾਬ ਦੀ ਬਣੀ ਕਿ ਗੁਰਦੁਆਰਾ ਵੋਟਾਂ ਚਾਹੁੰਦਾ ਨਹੀਂ ਸੀਗਾ ਅਕਾਲੀ ਦਲ। ਉਹ ਚਾਹੁੰਦੇ ਸੀਗੇ ਕਿ ਅਸੀਂ ਜਿਸ ਤਰੀਕੇ ਦੇ ਨਾਲ ਆਪਣੀ ਪਰੰਪਰਾ ਦੇ ਨਾਲ ਆਗੂ ਚੁਣ ਰਹੇ, ਫੈਸਲੇ ਲੈ ਰਹੇ, ਅਸੀਂ ਇਸੇ ਨੂੰ ਬਹਾਲ ਰੱਖਣਾ ਹੈ। ਅੰਗਰੇਜ਼ ਨੇ ਦੇਖਿਆ ਕਿ ਇਹਨਾਂ ਨੇ ਆਪਣੀਆਂ ਸੰਸਥਾਵਾਂ ਦਾ ਪ੍ਰਬੰਧ ਲੈ ਲਿਆ, ਇਹ ਆਪਣਾ ਫੈਸਲੇ ਲੈਣ ਦਾ ਤਰੀਕਾ ਬਹਾਲ ਕਰ ਰਹੇ, ਇਹ ਆਪਣਾ ਜਥੇਬੰਦ ਹੋਣ ਦਾ ਤਰੀਕਾ ਬਹਾਲ ਕਰ ਰਹੇ। ਉਹਨੇ ਕਿਹਾ ਕਿ ਅਸੀਂ ਤੁਹਾਡੇ ਪ੍ਰਬੰਧ ਨੂੰ ਮਾਨਤਾ ਨਹੀਂ ਦਿੰਦੇ, ਮਾਨਤਾ ਉਸ ਦਿਨ ਦਿਆਂਗੇ ਜਿਸ ਦਿਨ ਤੁਸੀਂ ਸਾਡਾ ਤਰੀਕਾ ਅਪਣਾਓਗੇ, ਆਗੂ ਸਾਡੇ ਤਰੀਕੇ ਨਾਲ ਚੁਣੋਗੇ, ਫੈਸਲੇ ਸਾਡੇ ਤਰੀਕੇ ਨਾਲ ਰਹੋਗੇ, ਜਿਹਦੇ ਵਿੱਚੋਂ ਵੋਟਾਂ ਵਾਲਾ ਨਿਜ਼ਾਮ ਲਿਆਉਣ ਦੇ ਵਾਸਤੇ ਗੁਰਦੁਆਰਾ ਐਕਟ ਆਉਣਾ ਸੀਗਾ। ਔਰ ਅੰਗਰੇਜ਼ ਨੇ ਓਨੇ ਚਿਰ ਤੱਕ ਮਾਨਤਾ ਨਹੀਂ ਦਿੱਤੀ। ਮੋਰਚਿਆਂ ਦਾ ਅੱਜ ਜ਼ਿਕਰ ਕਰਕੇ ਗਏ, ਉਸ ਮਾਮਲੇ ਦੇ ਉੱਪਰ ਕਿੰਨੀ ਜ਼ਿਆਦਾ ਕਨਫਿਊਜ਼ਨ ਹੈ। ਕਿਸੇ ਸ਼ਾਂਤਮਈ ਮੋਰਚੇ ਦੇ ਨਾਲ ਗੁਰਦੁਆਰਾ ਸਾਹਿਬਾਨ ਦਾ ਪ੍ਰਬੰਧ ਨਹੀਂ ਲਿਆ ਗਿਆ। ਉਹ ਸਾਰਾ ਅਕਾਲੀ ਜਥਿਆਂ ਨੇ ਗੁਰੀਲਾ ਵਿਧੀ ਦੇ ਰਾਹੀਂ ਆਪਣੇ ਤੌਰ ਦੇ ਉੱਪਰ ਲਿਆ ਔਰ ਉਹ ਸਾਰੇ ਜਥੇ ਜਿਹੜੇ ਆ, ਉਹ ਲਗਭਗ ਖੁਦ ਮੁਖਤਿਆਰ ਸੀਗੇ।
ਕੇਸਗੜ੍ਹ ਸਾਹਿਬ ਦਾ ਪ੍ਰਬੰਧ ਹੈ, ਖਡੂਰ ਸਾਹਿਬ ਦਾ ਪ੍ਰਬੰਧ ਹੈ। ਉਸ ਸਮੇਂ ਤੱਕ ਜਿਹੜੇ ਸੈਂਟਰਲ ਜਥੇ ਸੀਗੇ ਅਕਾਲੀ ਦਲ ਦੇ ਰੂਪ ਦੇ ਵਿੱਚ ਆ ਰਹੇ, ਉਹ ਤਾਂ ਇਸ ਗੱਲ ਦੇ ਉੱਪਰ ਸੀਗੇ ਹੀ ਨਹੀਂ ਕਿ ਆਪਾਂ ਪ੍ਰਬੰਧ ਲੈਣਾ ਆ। ਉਹ ਸਥਾਨਕ ਜਥਿਆਂ ਨੇ ਆਪ ਦੀ ਵਿਉਂਤਬੰਦੀ ਕੀਤੀ, ਉਹਨਾਂ ਨੇ ਉਸ ਹਿਸਾਬ ਦੇ ਐਕਸ਼ਨ ਕੀਤੇ ਤੇ ਉਹਨਾਂ ਨੇ ਪ੍ਰਬੰਧ ਲਿਆ। ਜਿੰਨੇ ਮੋਰਚਿਆਂ ਦਾ ਅਸੀਂ ਜ਼ਿਕਰ ਕਰਦੇ ਹਾਂ, ਉਹ ਸਾਰੇ ਮੋਰਚਿਆਂ ਦੇ ਵਿੱਚ ਰੌਲਾ ਇਹ ਸੀਗਾ ਕਿ ਪ੍ਰਬੰਧ ਗੁਰਦੁਆਰਿਆਂ ਦਾ ਲੈ ਲਿਆ ਸੀ, ਅੰਗਰੇਜ਼ ਉਸ ਪ੍ਰਬੰਧ ਨੂੰ ਮਾਨਤਾ ਨਹੀਂ ਸੀ ਦੇ ਰਹੇ, ਜਿਸ ਕਰਕੇ ਉਹ ਮੋਰਚੇ ਲੱਗੇ। ਸੋ ਇਹ ਸਾਰੇ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਦੁਵਿਧਾ ਆ। ਉਹਦਾ ਕਾਰਨ ਇਹ ਹੈ ਕਿ ਉਦੇਸ਼ ਜਿਸ ਸਮੇਂ ਇਹ ਦਲ ਬਣਾਇਆ ਗਿਆ ਸੀ ਉਹ ਵੱਖਰਾ ਸੀਗਾ। ਅੱਜ ਸੌ ਸਾਲ ਬਾਅਦ ਜਦੋਂ ਅਸੀਂ ਇਹਨੂੰ ਡਿਸਕਸ ਕਰ ਰਹੇ ਹਾਂ ਤੇ ਉਹਦਾ ਉਦੇਸ਼ ਜਿਹੜਾ ਆ ਉਹ ਬਿਲਕੁਲ ਵੱਖਰਾ ਆ। ਸੋ ਚਾਰ ਉਦੇਸ਼ ਸਾਹਮਣੇ ਆਉਂਦੇ ਆ। ਇਹ ਸਪਸ਼ਟਤਾ ਕਰਨੀ ਪੈਣੀ ਅੱਗੇ ਦੇ ਵਾਸਤੇ ਕਿ ਚਾਰਾਂ ਦੇ ਵਿੱਚੋਂ ਕਿਹੜੇ ਵਾਲਾ ਅਕਾਲੀ ਦਲ ਜਿਹੜਾ ਆ ਉਹ ਅਸੀਂ ਰਿਵਾਈਵ ਕਰਨਾ ਚਾਹੁੰਦੇ। ਪਹਿਲਾ ਨਿਸ਼ਕਾਮ ਸੰਘਰਸ਼ ਦਾ, ਜੋ ਸਰਦਾਰ ਕਰਤਾਰ ਸਿੰਘ ਝੱਬਰ ਨੇ ਆਪਣੀ ਤਕਰੀਰ ਦੇ ਵਿੱਚ ਚੌਵੀ ਜਨਵਰੀ ਉੱਨੀ ਸੌ ਇੱਕੀ ਨੂੰ ਅਕਾਲ ਤਖਤ ਸਾਹਿਬ ਵਿਖੇ ਸਪਸ਼ਟ ਕੀਤਾ। ਦੂਸਰਾ ਗੁਰਦੁਆਰਾ ਪ੍ਰਬੰਧਨ ਦਾ, ਜਿਹੜਾ ਅਸੀਂ ਸ਼੍ਰੋਮਣੀ ਕਮੇਟੀ ਦਾ ਐਕਟ ਆਉਣ ਤੋਂ ਬਾਅਦ ਵੋਟਾਂ ਦੇ ਰਾਹੀਂ ਕਰਨਾ ਸ਼ੁਰੂ ਕਰ ਦਿੱਤਾ। ਤੀਸਰਾ ਵੋਟ ਰਾਜਨੀਤੀ ਦਾ, ਜਿਹਦੇ ਵਾਸਤੇ ਗਿਆਨੀ ਕਰਤਾਰ ਸਿੰਘ ਨੇ ਕਿਹਾ ਸੀਗਾ ਕਿ ਵੋਟਾਂ ਵਾਲੀ ਪਾਰਟੀ ਭਾਈ ਵੱਖਰੀ ਬਣਾ ਲਓ, ਪਰ ਅਸੀਂ ਨਹੀਂ ਬਣਾਈ। ਉਹਦਾ ਨਤੀਜਾ ਇਹ ਹੋਇਆ ਕਿ ਜਿਹੜੀ ਸਾਡੀ ਪੰਥ ਦੀ ਪੰਥ ਨੂੰ ਪ੍ਰਣਾਈ ਹੋਈ ਸਿੱਖਾਂ ਵੱਲੋਂ ਬਣਾਈ ਸੰਸਥਾ ਸੀਗੀ, ਉਹਦੇ ਆਗੂਆਂ ਨੇ ਐਸੇ ਐਸੇ ਗੁਨਾਹ ਦੋ ਦਸੰਬਰ ਨੂੰ ਕਬੂਲੇ ਕਿ ਜਿਨ੍ਹਾਂ ਦਾ ਸਿੱਖ ਤਸੱਵਰ ਵੀ ਨਹੀਂ ਕਰ ਸਕਦੇ ਕਿ ਅਜਿਹੇ ਗੁਨਾਹ ਸਿੱਖਾਂ ਦੇ ਆਗੂਆਂ ਦੇ ਵੱਲੋਂ ਕੀਤੇ ਜਾ ਸਕਦੇ ਆ। ਤੇ ਚੌਥਾ ਹੈਗਾ ਨਿੱਜ ਮੁਫਾਦ ਦੀ ਰਾਜਨੀਤੀ ਦਾ, ਕਿ ਇਸ ਪਾਰਟੀ ਦੇ ਵੱਲੋਂ ਪਿਛਲੇ ਸਮੇਂ ਦੇ ਦੌਰਾਨ ਉਹਦੇ ਆਗੂ ਆਪ ਇਸ ਮੰਚ ਤੋਂ ਕਹਿ ਕੇ ਗਏ ਕਿ ਨਿੱਜੀ ਮੁਫਾਦਾਂ ਦੀ ਰਾਜਨੀਤੀ ਜਿਹੜੀ ਆ ਉਹ ਕੀਤੀ ਗਈ। ਸੋ ਕਿਹੜੇ ਨੂੰ ਤੁਸੀਂ ਸੁਰਜੀਤ ਕਰਨਾ ਚਾਹੁੰਦੇ ਆ, ਉਹਦੇ ਵਿੱਚੋਂ ਫਿਰ ਅਗਲੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ। ਦੂਸਰਾ ਗੱਲ ਜਿਹੜੀ ਆ ਉਹ ਹੈਗੀ ਦਾਇਰੇ ਦੀ, ਉਸ ਲੀਹ ਦੀ ਜਿਹਦੇ ਉੱਪਰ ਤੁਸੀਂ ਚੱਲਣਾ ਆ। ਸੋ ਇੱਕ ਤਾਂ ਪੰਥਕ ਸੰਘਰਸ਼ ਦੇ ਵਾਸਤੇ ਹੈ ਅਕਾਲੀ ਦਲ, ਉਸ ਅਕਾਲੀ ਦਲ ਦੇ ਵਿੱਚੋਂ ਕਦੀ ਵੀ ਸੱਤਾ ਨਹੀਂ ਮਿਲਣੀ, ਉਹਦੇ ਵਿੱਚੋਂ ਉਹੀ ਤਿੰਨ ਚੀਜ਼ਾਂ ਮਿਲਣੀਆਂ ਜਿਹੜੀਆਂ ਸਰਦਾਰ ਕਰਤਾਰ ਸਿੰਘ ਝੱਬਰ ਨੇ ਕਹੀਆਂ ਸੀਗੀਆਂ ਕਿ ਉਹਦੇ ਵਿੱਚੋਂ ਜੇਲ੍ਹਾਂ ਮਿਲਣੀਆਂ, ਫਾਂਸੀ ਮਿਲਣੀ ਹੈ, ਉਹਦੇ ਵਿੱਚੋਂ ਇਹ ਸਾਰੀਆਂ ਤੰਗੀਆਂ ਤੁਰਸ਼ੀਆਂ ਮਿਲਣੀਆਂ ਨੇ। ਉਸ ਅਕਾਲੀ ਜਥੇ ਵਾਲੇ ਤਾਂ ਇਹਨਾਂ ਚੀਜ਼ਾਂ ਦੇ ਵਾਸਤੇ ਆਪਣਾ ਧੰਨ ਭਾਗ ਸਮਝਦੇ ਸੀਗੇ ਕਿ ਸਾਨੂੰ ਫਾਂਸੀਆਂ ਮਿਲ ਰਹੀਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਹੋ ਰਹੀਆਂ, ਜੇਲ੍ਹਾਂ ਹੋ ਰਹੀਆਂ, ਸਾਡੇ ਧੰਨ ਭਾਗ ਨੇ, ਸਾਡਾ ਜੀਵਨ ਲੇਖੇ ਲੱਗ ਰਿਹਾ। ਸੋ ਦੂਸਰਾ ਜਿਹੜਾ ਆ ਉਹਦੇ ਵਿੱਚੋਂ ਸੂਬੇਦਾਰੀ ਜਿਹੜੀ ਆ ਉਹ ਨਹੀਂ ਮਿਲਣੀ। ਜੇ ਅਸੀਂ ਖੇਤਰੀ ਪਾਰਟੀ ਦੀ ਵੀ ਗੱਲ ਕਰਦੇ ਕਿ ਖੇਤਰੀ ਪਾਰਟੀ ਦੇ ਤੌਰ ਦੇ ਉੱਪਰ ਚੱਲਣਾ ਆ, ਉਹਦੇ ਵਿੱਚ ਵੀ ਕਿਸ ਨੁਕਤੇ ਦੇ ਉੱਪਰ ਤੁਸੀਂ ਸਿਆਸਤ ਜਿਹੜੀ ਹੈ ਉਹ ਕਰਨੀ ਹੈ, ਇਸ ਗੱਲ ਦੀ ਕੋਈ ਸਪਸ਼ਟਤਾ ਨਹੀਂ ਹੈ। ਜੇ ਪੰਥ ਵਾਲਾ ਵੀ ਅਸੀਂ ਬਣਾਉਣਾ ਆ ਤੇ ਉਹਦੇ ਤਿੰਨ ਉਦੇਸ਼ ਪਿਛਲੇ ਸਮੇਂ ਦੇ ਦੌਰਾਨ ਤਿੰਨ ਟੀਚੇ ਜਿਹੜੇ ਆ ਉਹ ਸਿੱਖਾਂ ਦੇ ਵੱਲੋਂ ਅਕਾਲ ਤਖਤ ਸਾਹਿਬ ਤੋਂ ਮਿੱਥੇ ਗਏ ਆ।
ਇੱਕ ਤੇ ਅਨੰਦਪੁਰ ਸਾਹਿਬ ਦਾ ਮਤਾ ਆ, ਹੁਣ ਉਸ ਮਤੇ ਦੇ ਵੀ ਤਿੰਨ ਰੂਪ ਨੇ। ਜਿਹੜਾ ਸਰਦਾਰ ਕਪੂਰ ਸਿੰਘ ਨੇ ਅਨੰਦਪੁਰ ਸਾਹਿਬ ਦਾ ਮਤਾ ਦਿੱਤਾ, ਉਹ ਤਾਂ ਬਿਲਕੁਲ ਸਿੱਖਾਂ ਦੇ ਵਾਸਤੇ ਇੱਕ ਖੁਦ ਮੁਖਤਿਆਰ ਖਿੱਤੇ ਦਾ ਸੀ, ਉਹਦਾ ਵੱਧ ਅਧਿਕਾਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹ ਤੁਸੀਂ ਪੜ੍ਹ ਲਓ ਅੱਜ ਵੀ। ਉਹ ਸਰਦਾਰ ਗੁਰਤੇਜ ਸਿੰਘ ਨੇ ਬਿਲਕੁਲ ਸਰਦਾਰ ਕਪੂਰ ਸਿੰਘ ਦੀ ਜਿਹੜੀ ਹੱਥ ਲਿਖਤ ਹੈ ਉਹ ਆਪਣੀ ਕਿਤਾਬ ਦੇ ਪਿੱਛੇ ਛਾਪੀ ਹੋਈ ਹੈ ਤੇ ਉਹਦਾ ਇੱਕੋ ਨੁਕਤੇ ਦੇ ਉੱਤੇ ਕੇਂਦਰਿਤ ਹੈ। ਉਸ ਮਤੇ 'ਚ ਸਰਦਾਰ ਕਪੂਰ ਸਿੰਘ ਨੇ ਇਹ ਕਿਹਾ ਕਿ ਸਿੱਖ ਦੁਨੀਆ ਦੀ ਇੱਕ ਵਿਲੱਖਣ ਕੌਮ ਹੈ। ਇਸ ਗੱਲ ਨੂੰ ਰੂਸ ਨੇ, ਚੀਨ ਨੇ, ਫਰਾਂਸ ਨੇ, ਯੂਰਪੀ ਤਾਕਤਾਂ ਜਿਹੜੀਆਂ ਹੋਰ ਹੈਗੀਆਂ ਉਹਨਾਂ ਨੇ, ਜਿਹੜਾ ਬਰਤਾਨਵੀ ਸਾਮਰਾਜ ਆ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਧੀਆਂ ਕਰਕੇ ਜਾਂ ਹੋਰਨਾਂ ਮਾਮਲਿਆਂ ਦੇ ਵਿੱਚ ਸਿੱਖਾਂ ਦੀ ਉਸ ਨਿਆਰੀ ਹਸਤੀ ਨੂੰ ਪ੍ਰਵਾਨ ਕੀਤਾ ਆ ਤੇ ਉਸ ਨਿਆਰੀ ਹਸਤੀ ਨੂੰ ਮਾਨਤਾ ਦਿੰਦਿਆਂ ਹੋਇਆਂ ਉੱਤਰੀ ਭਾਰਤ ਦੇ ਵਿੱਚ ਇੱਕ ਐਕਸਕਲੂਸਿਵ ਖਿੱਤਾ ਜਿਹੜਾ ਆ ਉਹ ਸਿੱਖਾਂ ਨੂੰ ਦਿੱਤਾ ਜਾਵੇ। ਉਹ ਮਤਾ ਸਿਰਫ ਇੱਕ ਸਫੇ ਦਾ, ਉਹ ਉੱਥੇ ਜਾ ਕੇ ਮੁੱਕ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਦੋ ਵਾਰ ਅਕਾਲੀ ਦਲ ਨੇ ਮੰਨਿਆ, ਉਹਦੇ ਵਿੱਚ ਬਹੁਤ ਸਾਰੀਆਂ ਮੰਗਾਂ ਉਹ ਬਿਲਕੁਲ ਖੇਤਰੀ ਪੰਜਾਬ ਦੀਆਂ ਮੰਗਾਂ ਨੇ, ਉਹ ਪੰਜਾਬ ਦੇ ਸਾਰੇ ਹਿੱਸਿਆਂ ਦੇ ਨਾਲ ਨੇ। ਉਹਨਾਂ ਤਿੰਨਾਂ ਦੇ ਵਿੱਚੋਂ ਕਿਸੇ ਗੱਲ ਦੇ ਉੱਪਰ ਅੱਜ ਸਪਸ਼ਟਤਾ ਨਹੀਂ ਹੈ ਕਿ ਜੇ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਨੂੰ ਲੈ ਕੇ ਚੱਲਣਾ, ਤੁਹਾਡਾ ਕਿਹੜਾ ਮਤੇ ਦਾ ਕਿਹੜਾ ਰੂਪ ਆਧਾਰ ਹੋਊਗਾ। ਦੂਸਰਾ ਜਿਹੜਾ ਆ ਉਹ ਅੰਮ੍ਰਿਤਸਰ ਐਲਾਨਨਾਮਾ, ਉਹ ਵੀ ਅਕਾਲੀ ਦਲ ਹੀ ਇਕੱਠੇ ਕੀਤੇ ਸੀਗੇ ਪ੍ਰੋਫੈਸਰ ਮਨਜੀਤ ਸਿੰਘ ਦੇ ਵੇਲੇ, ਉਹ ਵੀ ਅਕਾਲ ਤਖਤ ਸਾਹਿਬ ਤੋਂ ਹੀ ਐਲਾਨਿਆ ਗਿਆ ਸੀ। ਉਹਦੇ ਵਿੱਚ ਫਿਰ ਸਾਊਥ ਏਸ਼ੀਆ ਪੱਧਰ ਦੇ ਉੱਤੇ ਕਨਫੈਡਰੇਸ਼ਨ ਦੀ ਗੱਲ ਹੈ ਵੀ ਕੀ ਉਹ ਟੀਚਾ ਆ, ਜਾਂ ਫਿਰ ਤੀਸਰਾ ਖਾਲਿਸਤਾਨ ਦਾ ਐਲਾਨਨਾਮਾ ਆ। ਤਿੰਨਾਂ ਦੇ ਵਿੱਚੋਂ ਕੇਸ ਦੇ ਵਾਸਤੇ ਅਸੀਂ ਪਾਰਟੀ ਜਿਹੜੀ ਆ ਉਹ ਸੁਰਜੀਤ ਕਰਨੀ ਚਾਹੁੰਦੇ, ਇਸ ਗੱਲ ਨੂੰ ਕੋਈ ਡਿਸਕਸ ਕਰਕੇ ਰਾਜੀ ਨਹੀਂ ਹੈਗਾ। ਸੋ ਇਹ ਇੱਕ ਦਾਇਰਾ ਆ ਜੇ ਤੁਸੀਂ ਪੰਥਕ ਸੰਘਰਸ਼ ਵਾਲੀ ਜਥੇਬੰਦੀ ਬਣਾਣੀ। ਜੇ ਤੁਸੀਂ ਖੇਤਰੀ ਪਾਰਟੀ ਬਣਾਉਣੀ ਹੈ, ਉਹਦੇ ਵਾਸਤੇ ਤਾਂ ਫਿਰ ਪੰਜਾਬੀ ਪਾਰਟੀ ਦਾ ਮਤਾ ਜਿਹੜਾ ਮੋਗਾ ਕਾਨਫਰੰਸ ਹੋਈ ਸੀਗੀ ਉਹਦਾ ਪਿਆ ਹੋਇਆ, ਜਿਹਦੇ ਵਿੱਚ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਲੈ ਕੇ ਚੱਲਣਾ। ਸਾਡੇ ਬੰਦੇ ਵਿੱਚੇ ਹੀ ਪੰਥਕ ਜਥੇਬੰਦੀ ਦੀ ਗੱਲ ਕਰੀ ਜਾਂਦੇ ਆ, ਵਿੱਚੇ ਖੇਤਰੀ ਪਾਰਟੀ ਦੀ ਗੱਲ ਕਰੀ ਜਾਂਦੇ ਆ। ਜੇ ਖੇਤਰੀ ਪਾਰਟੀ ਦੀ ਗੱਲ ਕਰਨੀ ਹੈ ਤਾਂ ਉਹਦੀ ਪਹਿਲ ਪੰਜਾਬ ਤੇ ਪੰਜਾਬੀਆਂ ਦੇ ਮਸਲਿਆਂ ਨੇ ਹੋਣਾ ਆ, ਉਹਦੇ ਮਹਿਲ ਪਹਿਲ ਸਿੱਖਾਂ ਦੇ ਮਸਲਿਆਂ ਨੇ ਨਹੀਂ ਹੋਣਾ ਹੈ। ਸਿੱਖਾਂ ਦੇ ਸਰੋਕਾਰ ਅਲੱਗਾ ਤਰ੍ਹਾਂ ਦੇ ਨੇ, ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਦੇ ਰਾਹੀਂ, ਕਦੀ ਕਿਸੇ ਐਲਾਨਨਾਮੇ ਦੇ ਰਾਹੀਂ ਅਸੀਂ ਸੁਰੱਖਿਅਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਗੱਲ ਦੇ ਉੱਪਰ ਕੋਈ ਸਪਸ਼ਟਤਾ ਨਹੀਂ ਹੈ। ਉਸ ਤੋਂ ਇਲਾਵਾ ਖੇਤਰੀ ਪਾਰਟੀ ਤੋਂ ਇਲਾਵਾ ਇੱਕ ਅਗਲਾ ਦਾਇਰਾ ਹੋਰ ਵੀ ਹੈਗਾ, ਜਿਹੜਾ ਕਿਸਾਨੀ ਮੋਰਚੇ ਦੇ ਵੇਲੇ ਵੀ ਅਸੀਂ ਦੇਖਿਆ ਕਿ ਜਿਹਦੇ ਵਿੱਚ ਉੱਤਰੀ ਭਾਰਤ ਪੱਧਰ ਤੇ ਘੱਟੋ ਘੱਟ ਕਿਸਾਨੀ, ਐਸਸੀ ਵਰਗ ਤੇ ਜਿੰਨੇ ਨਿਮਾਣੇ ਨਿਤਾਣੇ ਵਰਗ ਨੇ ਉਹਨਾਂ ਦੇ ਉੱਤੇ ਆਧਾਰਿਤ ਇੱਕ ਪਾਰਟੀ।
ਜਿਹਦੀ ਅੱਜ ਦੇ ਸਮੇਂ ਦੇ ਵਿੱਚ ਬਿਲਕੁਲ ਵੈਕਿਊਮ ਆ। ਜਿਸ ਤਰੀਕੇ ਦੇ ਨਾਲ india ਦੀ ਸੱਤਾ ਕੇਂਦਰੀਕਰਨ ਵੱਲ ਨੂੰ ਜਾ ਰਹੀ ਹੈ, ਸਾਰਾ ਜਿੰਨਾ ਇਹ ਕਿਰਤੀ ਹਿੱਸਾ ਆ, ਸਾਰਾ ਜਿੰਨਾ ਮਜਲੂਮ ਹਿੱਸਾ ਆ, ਉਹ ਸਾਰੇ ਆਪ ਦੀ ਨਿਜਾਤ ਦੇ ਵਾਸਤੇ ਵਿਦਇਨ ਸਿਸਟਮ ਵੀ ਕੋਈ ਹੱਲ ਭਾਲਣ ਵੱਲ ਨੂੰ ਦੇਖ ਰਹੇ ਆ। ਸੋ ਇਹ ਤਿੰਨ ਦਾਇਰੇ ਬਣਦੇ ਨੇ, ਇੱਕ ਪੰਥਕ ਜਿਹਦੇ ਤਹਿਤ ਤਿੰਨ ਮਤੇ ਨੇ, ਮੈਂ ਨਾਮ ਨਹੀਂ ਦੁਹਰਾਵਾਂਗਾ ਸਮਾਂ ਬਚਾਉਣ ਦੇ ਲਈ, ਦੂਸਰਾ ਖੇਤਰੀ ਪਾਰਟੀ ਦਾ, ਤੀਸਰਾ ਉੱਤਰੀ ਭਾਰਤ ਪੱਧਰ ਦੇ ਉੱਪਰ ਇੱਕ ਮਜਲੂਮ ਧਿਰਾਂ ਦੀ ਰੱਖਿਅਕ ਪਾਰਟੀ ਦਾ। ਇਹਨਾਂ ਤਿੰਨਾਂ ਦੇ ਵਿੱਚੋਂ ਕਿਸ ਦਾਇਰੇ ਦੇ ਵਿੱਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ? ਨਾ ਜਿਨ੍ਹਾਂ ਨੇ ਢਾਂਚਾ ਉਸਾਰ ਲਿਆ ਉਹ ਇਸ ਗੱਲ ਦੇ ਉੱਪਰ ਕੋਈ ਸਪਸ਼ਟਤਾ ਦੇਣੀ ਚਾਹੁੰਦੇ ਹੈ, ਨਾ ਜਿਹੜੇ ਢਾਂਚਾ ਉਸਾਰਨ ਨੂੰ ਜਾ ਰਹੇ ਨੇ ਨਾ ਹੀ ਉਹ ਸਪਸ਼ਟਤਾ ਦੇਣੀ ਚਾਹੁੰਦੇ ਆ। ਸੋ ਉਦੇਸ਼ ਦੀ ਗੱਲ ਇੱਕ ਰਹੀ, ਦਾਇਰੇ ਦੀ ਗੱਲ ਦੂਸਰੀ ਰਹੀ, ਤੀਸਰੀ ਗੱਲ ਜਿਹੜੀ ਆ ਉਹ ਹੈਗੀ ਢਾਂਚੇ ਦੀ, ਕਿ ਢਾਂਚਾ ਤੁਸੀਂ ਕਿਸ ਤਰ੍ਹਾਂ ਦਾ ਉਸਾਰਨਾ ਹੈ। ਚਾਰ ਖੇਤਰ ਪ੍ਰਮੁੱਖ ਰੂਪ ਦੇ ਵਿੱਚ ਬਣਦੇ ਨੇ ਜਿਹਦੇ ਤਹਿਤ ਸ਼੍ਰੋਮਣੀ ਅਕਾਲੀ ਦਲ ਦੇ ਰਾਹੀਂ ਸਿੱਖਾਂ ਨੇ ਅਜੇ ਤੱਕ ਚਾਰ ਖੇਤਰਾਂ ਦੇ ਵਿੱਚ ਆਪਣੀ ਕਹਿ ਲਓ ਸੱਤਾ ਚਲਾਈ ਹੈ, ਕੁਛ ਵੀ ਕੀਤਾ, ਉਹਦਾ ਪ੍ਰਬੰਧ ਕੀਤਾ, ਉਹਦੇ ਚ ਪਾਰਟੀਸਪੇਸ਼ਨ ਕੀਤੀ ਹੈ। ਪਹਿਲਾ ਹੈਗਾ ਤਖਤ ਸਾਹਿਬਾਨ ਦਾ, ਦੂਸਰਾ ਹੈਗਾ ਗੁਰਦੁਆਰਾ ਸਾਹਿਬਾਨ ਦੀ ਸੇਵਾ ਸੰਭਾਲ ਦਾ, ਤੀਸਰਾ ਹੈਗਾ ਪੰਜਾਬ ਦੀ ਵਿਧਾਨ ਸਭਾ ਦਾ ਤੇ ਚੌਥਾ ਹੈਗਾ india ਦੀ ਪਾਰਲੀਮੈਂਟ ਦਾ। ਹੁਣ ਇਹਨਾਂ ਚਾਰਾਂ ਨੂੰ ਤੁਸੀਂ ਦੇਖੋ, ਇਹਨਾਂ ਦੀ ਤਾਸੀਰ ਕਿੰਨੀ ਵੱਖਰੀ ਹੈ। ਜਿਹੜਾ ਤਖਤ ਸਾਹਿਬਾਨ ਤੇ ਗੁਰਦੁਆਰਾ ਸਾਹਿਬਾਨ ਦਾ ਆ ਉਹ ਬਿਲਕੁਲ ਪੰਥਕ ਦਾਇਰੇ ਦਾ ਆ, ਸਿੱਖਾਂ ਦਾ ਅੰਦਰੂਨੀ ਹੈ, ਆਪ ਦੀਆਂ ਸੰਸਥਾਵਾਂ ਦਾ ਆ। ਉਹਨਾਂ ਦੇ ਮਾਮਲੇ ਦੇ ਵਿੱਚ ਸਿੱਖਾਂ ਦਾ ਮੁਕੰਮਲ ਅਖਤਿਆਰ ਜਿਹੜਾ ਆ ਉਹ ਬਣਦਾ। ਉਹਦੇ ਵਿੱਚ ਹਰ ਕਿਸ ਤਰ੍ਹਾਂ ਦਾ ਢਾਂਚਾ ਲੈ ਕੇ ਆਉਣਾ, ਕਿਸ ਤਰ੍ਹਾਂ ਉਹਨੂੰ ਚਲਾਉਣਾ, ਇਹਦੇ ਸਾਰੇ ਫੈਸਲੇ ਜਿਹੜੇ ਆ ਉਹ ਸਿੱਖਾਂ ਦੇ ਹੱਥ ਦੇ ਵਿੱਚ ਆ ਜਾਂਦੇ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਨਹੀਂ ਹੈਗੇ ਤੇ ਉਹਨਾਂ ਨੂੰ ਆਪਣੇ ਹੱਥਾਂ 'ਚ ਲਿਆਉਣ ਦੇ ਵਾਸਤੇ ਸੰਘਰਸ਼ ਕਰਨਾ ਫਰਜ਼ ਬਣਦਾ ਆ। ਜਿਹੜਾ ਵਿਧਾਨ ਸਭਾ ਤੇ ਪਾਰਲੀਮੈਂਟ ਹੈ ਉਹ india ਦੀ ਤਾਕਤ ਹੈ, ਉਹ ਇੰਡੀਅਨ ਕਨਸਟੀਟਿਊਸ਼ਨ ਦੇ ਅੰਡਰ ਗਵਰਨ ਹੁੰਦੀ ਹੈ। ਉੱਥੇ ਤੁਹਾਡਾ ਮੁਕੰਮਲ ਅਖਤਿਆਰ ਨਹੀਂ ਹੈਗਾ, ਉੱਥੇ ਤੁਹਾਡਾ ਪਾਰਟੀਸਪੇਟਰੀ ਰੋਲ ਹੈ ਕਿ ਜੇਕਰ ਕੋਈ ਵੀ ਪਾਰਟੀ ਕਿਸੇ ਖਿੱਤੇ ਦੇ ਵਿੱਚ ਵੋਟਾਂ ਰਲ ਲੜ ਕੇ ਐਮ ਐਲ ਏ ਬਣਾ ਲੈਂਦੀ ਹੈ, ਖੇਤਰੀ ਸਰਕਾਰ ਬਣਾ ਲੈਂਦੀ ਹੈ ਜਾਂ ਸੈਂਟਰ ਦੇ ਨਾਲ ਭਾਈਵਾਲ ਬਣ ਜਾਂਦੀ ਹੈ, ਉਹਦੀ ਹਿੱਸੇਦਾਰੀ ਹੈ, ਪਰ ਉਹ ਦਾਇਰਾ ਜਿਹੜਾ ਆ ਉਹ ਬਾਹਰ ਦਾ ਆ। ਪਿਛਲੇ ਸਾਰੇ ਸਮੇਂ ਦੇ ਦੌਰਾਨ ਉੱਨੀ ਸੌ ਸੈਂਤੀ ਦੀ ਦੁਬਿਧਾ ਸ਼ੁਰੂ ਹੋਈ, ਉਦੋਂ ਵੱਖਰੀ ਪਾਰਟੀ ਬਣਾ ਕੇ ਲੜ ਲਈ, ਅਗਲੀਆਂ ਚੋਣਾਂ ਆਈਆਂ, ਉਸ ਤੋਂ ਬਾਅਦ ਦੇ ਵਿੱਚ ਆਪਣੇ ਐਮ ਐਲ ਏ ਜਿਹੜੇ ਸੀਗੇ ਉਹ ਕਾਂਗਰਸ ਪਾਰਟੀ ਦੇ ਵਿੱਚ ਰਲਾ ਦਿੱਤੇ, ਫਿਰ ਦੁਬਾਰਾ ਵੱਖਰੀ ਪਾਰਟੀ ਬਣਾ ਕੇ ਲੜ ਲਈ, ਫਿਰ ਦੁਬਾਰਾ ਆਪਣੇ ਚੁਣੇ ਹੋਏ ਨੁਮਾਇੰਦੇ ਕਾਂਗਰਸ ਪਾਰਟੀ ਦੇ ਵਿੱਚ ਰਲਾ ਦਿੱਤੇ। ਉੱਨੀ ਸੌ ਛਿਆਹਠ ਤੱਕ ਸਿੱਖਾਂ ਦੇ ਕੋਲੋਂ ਇਸ ਗੱਲ ਦਾ ਫੈਸਲਾ ਨਹੀਂ ਲੈ ਹੋਇਆ ਕਿ ਉਹਨਾਂ ਨੇ ਆਪਣੀ ਜਿਹੜੀ ਚੋਣਾਂ ਨੇ ਉਹ ਆਪਣੇ ਨਾਮ ਦੇ ਉੱਪਰ ਲੜਨੀ ਹੈ ਜਾਂ ਕਾਂਗਰਸ ਦੇ ਰਾਹੀਂ ਲੜਨੀ ਹੈ। ਉੱਨੀ ਸੌ ਛਿਆਹਠ ਤੋਂ ਬਾਅਦ ਜਦੋਂ ਇਹ ਫੈਸਲਾ ਲੈ ਲਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੋਣਾਂ ਲੜਨੀਆਂ ਨੇ, ਫਿਰ ਕੀ ਨਤੀਜਾ ਨਿਕਲਿਆ? ਉਹ ਉਹੀ ਨਤੀਜਾ ਨਿਕਲਿਆ ਜਿਹੜੇ ਉਹਦੇ ਵਿੱਚ ਹਿੱਸਾ ਲੈਣ ਵਾਲੇ ਅੱਜ ਆਪਾਂ ਨੂੰ ਦੱਸ ਕੇ ਗਏ ਕਿ ਸੱਤਾ ਪ੍ਰਾਪਤੀ ਹੀ ਇੱਕੋ ਇੱਕ ਜਿਹੜਾ ਆ ਉਹ ਟੀਚਾ ਬਣ ਗਿਆ। ਇਹ ਗੱਲ ਠੀਕ ਆ, ਸਾਰੇ ਕਹਿ ਦਿੰਦੇ ਆ ਕਿ ਇੱਕ ਪਰਿਵਾਰ ਦਾ ਗਲਬਾ ਹੋ ਗਿਆ। ਇੱਕ ਪਰਿਵਾਰ ਇੰਨਾ ਤਾਕਤਵਰ ਕਿੱਦਾਂ ਹੋ ਗਿਆ? ਇਸ ਗੱਲ ਦੇ ਉੱਪਰ ਕੋਈ ਜਵਾਬ ਨਹੀਂ ਦਿੰਦਾ। ਉਹ ਕਿਵੇਂ ਹੋਇਆ? ਉਹ ਇਦਾਂ ਹੋਇਆ ਕਿਉਂਕਿ ਸੈਂਟਰ ਦੇ ਨਾਲ ਉਹਨਾਂ ਦੀ ਯਾਰੀ ਸੀਗੀ। ਜਿਹੜੀ ਇੰਡੀਅਨ ਢਾਂਚੇ ਦੇ ਵਿੱਚੋਂ ਸੱਤਾ ਤਾਕਤ ਮਿਲਦੀ ਸੀ, ਉਸ ਤਾਕਤ ਨੂੰ ਲੈ ਕੇ ਇੰਡੀਅਨ ਬਿਊਰੋਕ੍ਰੇਸੀ ਜਿਹੜੀ ਹੈ, ਇੰਡੀਅਨ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਵਿਜੀਲੈਂਸ ਹੈ, punjab ਦੀ ਪੁਲਿਸ ਹੈ, ਉਹਨਾਂ ਦੀ ਤਾਕਤ ਨੂੰ ਵਰਤ ਕੇ ਉਹ ਬਾਕੀ ਸਾਰਿਆਂ ਨੂੰ ਦਬਾਉਂਦਾ ਰਿਹਾ, ਕਰਪਟ ਕਰਦਾ ਰਿਹਾ। ਸਾਰਿਆਂ ਨੇ ਉਹਦੇ ਵਿੱਚ ਹਿੱਸਾ ਲਿਆ, ਉਹਨਾਂ ਸਾਰਿਆਂ ਦੀਆਂ ਫਾਈਲਾਂ ਬਣੀਆਂ, ਫਿਰ ਹਰ ਇੱਕ ਨੂੰ ਦਬਾਇਆ ਜਾਂਦਾ ਰਿਹਾ। ਜੇ ਤੁਸੀਂ ਢਾਂਚਾ ਨਹੀਂ ਬਦਲੋਗੇ, ਜੇ ਤੁਸੀਂ ਲੀਹ ਨਹੀਂ ਬਦਲੋਗੇ, ਜੇ ਆਪਦੇ ਉਦੇਸ਼ ਤੇ ਸਪਸ਼ਟਤਾ ਨਹੀਂ ਲਿਆਓਗੇ, ਭਾਵੇਂ ਸੋਨੇ ਦਾ ਬੰਦਾ ਲਿਆ ਕੇ ਉਸ ਕੁਰਸੀ ਦੇ ਉੱਪਰ ਬਿਠਾ ਦਿਓ, ਉਹ ਵੀ ਉੱਥੇ ਹੀ ਚੱਲੇਗਾ, ਕਿਉਂਕਿ ਤੁਸੀਂ ਕਿਸ ਮੰਜ਼ਿਲ ਤੇ ਪਹੁੰਚਣਾ ਹੈ ਇਹ ਗੱਲ ਤੁਹਾਡਾ ਰਸਤਾ ਤੈਅ ਕਰ ਦਿੰਦਾ ਹੈ। ਜੇਕਰ ਰਸਤੇ ਦੇ ਅਖੀਰ ਦੇ ਵਿੱਚ ਖੂਹ ਹੈ, ਉਸ ਰਸਤੇ ਦੇ ਉੱਪਰ ਤੁਰੇ ਜਾਓ, ਇਸ ਗੱਲ ਦਾ ਫਰਕ ਨਹੀਂ ਪੈਣਾ ਕਿ ਤੁਸੀਂ ਸਾਈਕਲ ਤੇ ਜਾ ਰਹੇ ਹੋ ਜਾਂ ਤੁਸੀਂ ਗੱਡੀ ਤੇ ਜਾ ਰਹੇ ਹੋ, ਖੂਹ ਦੇ ਵਿੱਚ ਹੀ ਜਾ ਕੇ ਡਿੱਗੋਗੇ। ਸੋ ਇਹਨਾਂ ਤਿੰਨਾਂ ਗੱਲਾਂ ਦੇ ਉੱਪਰ ਜਿੰਨੇ ਚਿਰ ਤੱਕ ਸਪਸ਼ਟਤਾ ਨਹੀਂ ਆਉਂਦੀ, ਓਨੇ ਚਿਰ ਤੱਕ ਭਾਵਨਾਵਾਂ ਬਹੁਤ ਚੰਗੀ ਚੀਜ਼ ਹੁੰਦੀ ਹੈ, ਪਰ ਭਾਵਨਾਵਾਂ ਤੁਹਾਡੀ ਬੇੜੀ ਨੂੰ ਪਾਰ ਨਹੀਂ ਲਗਾ ਸਕਦੀਆਂ। ਸਾਰਿਆਂ ਦੀ ਇੱਛਾ ਹੋ ਸਕਦੀ ਹੈ ਕਿ ਦੋ ਦਸੰਬਰ ਦੇ ਫੈਸਲੇ ਲਾਗੂ ਹੋ ਜਾਂਦੇ ਜਾਂ ਹੁਣ ਵੀ ਹੋ ਜਾਣ, ਪਰ ਉਹਨਾਂ ਦੇ ਵਿੱਚ ਜੋ ਇਨਹੈਰੈਂਟ ਖਾਮੀਆਂ ਸੀਗੀਆਂ ਉਹ ਕਿਸੇ ਨੇ ਨਹੀਂ ਦੇਖੀਆਂ। ਉਹ ਉਸੇ ਹੀ ਢਾਂਚੇ ਚੋਂ ਆਏ ਸੀਗੇ ਜਿਸ ਢਾਂਚੇ ਦੇ ਬਰਖਲਾਫ ਅਸੀਂ ਲੜ ਰਹੇ ਹਾਂ। ਉਹ ਲਾਗੂ ਨਹੀਂ ਸੀ ਹੋਣੇ। ਕੋਈ ਅਸੀਂ ਨਜੂਮੀ ਤਾਂ ਹੈ ਨਹੀਂ ਗੇ, ਪਰ ਜਦੋਂ ਇਹਨਾਂ ਫੈਸਲਿਆਂ ਦੀ ਪੜਚੋਲ ਕੀਤੀ ਸੀ ਉਦੋਂ ਇਹ ਗੱਲ ਕਹੀ ਸੀ ਕਿ ਇਹਦੇ ਵਿੱਚੋਂ ਕੁੱਲ ਹਾਸਲ ਇਹ ਹੈ ਕਿ ਉਸ ਸੱਤਾਧਾਰੀ ਪਾਰਟੀ ਦੀ ਲੀਡਰਸ਼ਿਪ ਨੇ ਆਪ ਦੇ ਗੁਨਾਹ ਮੰਨ ਲਏ, ਜਿਹੜੇ ਗੁਨਾਹ ਉੱਨੀ ਸੌ ਛਿਆਨਵੇਂ ਤੋਂ ਬਲਕਿ ਉਸ ਤੋਂ ਵੀ ਪਹਿਲਾਂ panth ਦਾ ਗੰਭੀਰ ਹਿੱਸਾ ਕਹਿੰਦਾ ਆ ਰਿਹਾ ਸੀਗਾ ਕਿ ਇਹ ਇਹ ਗੁਨਾਹ ਕਰ ਰਹੇ ਆ। ਸੋ ਉਹ ਚਾਰ ਗੁਨਾਹ ਕਿਹੜੇ ਸੀਗੇ ਉਹ ਕਹਿ ਕੇ ਉਸ ਤੋਂ ਬਾਅਦ ਦੇ ਵਿੱਚ ਮੈਂ ਇਹ ਸਾਰੇ ਅੱਜ ਦੇ ਸਾਡੇ ਜਿਹੜੇ ਬੁਲਾਰੇ ਆ ਜਾਂ ਪ੍ਰਬੰਧਕ ਹੈ ਕਿ ਉਹਨਾਂ ਦੇ ਵਾਸਤੇ ਇਹ ਗੱਲ ਖੁੱਲੀ ਛੱਡਣੀ ਹੈ ਕਿ ਦਾਇਰਾ ਕਿਹੜਾ ਮਿੱਥਣਾ ਤੁਸੀਂ, ਉਦੇਸ਼ ਕਿਹੜਾ ਮਿੱਥਣਾ ਹੈ, ਢਾਂਚਾ ਕਿਹੜਾ ਅਪਣਾਉਣਾ ਹੈ, ਇਹ ਗੱਲ ਹੁਣ ਤੁਹਾਡੇ ਉੱਪਰ ਹੈ। ਪਰ ਇਸ ਗੱਲ ਦੇ ਉੱਪਰ ਸਪਸ਼ਟਤਾ ਲਿਆਂਦੇ ਬਿਨਾਂ ਅੱਗੇ ਪੁੱਟਿਆ ਗਿਆ ਕੋਈ ਵੀ ਕਦਮ ਜਿਹੜਾ ਆ ਉਹਦੇ ਵਿੱਚੋਂ ਕਾਮਯਾਬੀ ਨਹੀਂ ਨਿਕਲਣੀ। ਸੌ ਸਾਲ ਥੋੜੇ ਨਹੀਂ ਹੁੰਦੇ, ਸੌ ਸਾਲ ਦਾ ਤਜਰਬਾ ਜਿਹੜਾ ਉਹ ਸਾਡੇ ਸਾਹਮਣੇ ਹੈ। ਚਾਰ ਗੁਨਾਹ ਇਹਨਾਂ ਨੇ ਇਹ ਮੰਨੇ, ਚਾਰ ਪੰਜ ਜਿਹੜੇ ਮੰਨੇ ਆ।
ਇੱਕ ਤਾਂ ਇਹ ਮੰਨਿਆ ਕਿ ਜਿਹੜੀ ਗੁਰੂ ਸਾਹਿਬ ਵੱਲੋਂ ਦਿੱਤੀ ਹੋਈ ਸੰਸਥਾ ਸੀਗੀ ਅਕਾਲ ਤਖਤ, ਉਹਦੀ ਸਿਰਮੌਰਤਾ ਨੂੰ ਢਾਹ ਲਾਈ ਤੇ ਉਹਨੂੰ ਆਪਦੇ ਮੁਫਾਦਾਂ ਦੇ ਵਾਸਤੇ ਵਰਤਿਆ। ਦੂਸਰਾ ਗੁਨਾਹ ਇਹ ਮੰਨਿਆ ਕਿ ਜਿਹੜੀ ਸਿੱਖਾਂ ਦੀ ਬਣਾਈ ਹੋਈ ਸੰਸਥਾ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੀ ਨਿਰਪੱਖਤਾ ਨੂੰ ਢਾਹ ਲਾਈ, ਉਹਦੀ ਸਾਖ ਨੂੰ ਵੱਟਾ ਲਾਇਆ, ਉਹਨੂੰ ਆਪਦੇ ਮੁਫਾਦਾਂ ਦੇ ਵਾਸਤੇ ਵਰਤਿਆ। ਤੀਸਰੀ ਇਹ ਕੀਤੀ ਕਿ ਜਿਹੜੇ ਗੁਰੂ ਦੋਖੀ ਸੀਗੇ, ਗੁਰੂ ਸ਼ਬਦ ਦੇ ਦੋਖੀ ਸੀਗੇ, ਸਰਸੇ ਵਾਲੇ ਸਾਧ ਵਰਗੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਵਿਚਾਰਧਾਰਕ ਤੇ ਸਰੀਰਕ ਹਰ ਤਰ੍ਹਾਂ ਦੇ ਹਮਲੇ ਕੀਤੇ, ਉਹਨਾਂ ਦੇ ਨਾਲ ਸਾਂਝ ਭਿਆਲੀ ਰੱਖੀ ਤੇ ਉਹਨਾਂ ਦੇ ਨਾਲ ਪੁਸ਼ਤ ਪਨਾਹੀ ਉਹਨਾਂ ਦੀ ਕੀਤੀ। ਚੌਥਾ ਕਿ ਜਿਨ੍ਹਾਂ ਨੇ ਗੁਰੂ ਖਾਲਸਾ ਪੰਥ ਦੇ ਉੱਪਰ ਹਮਲਾ ਕੀਤਾ, ਘਾਤ ਕੀਤਾ, ਸਿੱਖਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਪੁਲਿਸ ਵਾਲਿਆਂ ਦੀ ਤਰੱਕੀ ਕੀਤੀ ਤੇ ਪੁਸ਼ਤ ਪਨਾਹੀਆਂ ਉਹਨਾਂ ਦੀਆਂ ਕੀਤੀਆਂ। ਤੇ ਪੰਜਵੀਂ ਗੱਲ ਕਿ ਜਿਹੜੀ ਸਿੱਖਾਂ ਦੀ ਜਥੇਬੰਦੀ ਸੀਗੀ ਸ਼੍ਰੋਮਣੀ ਅਕਾਲੀ ਦਲ, ਉਹਦੇ ਚਰਿੱਤਰ ਨੂੰ ਖੋਰਾ ਲਾਇਆ, ਉਹਨੂੰ ਬਿਲਕੁਲ ਲੀਹ ਤੋਂ ਭਟਕਾਇਆ। ਸੋ ਇਹ ਜਿਹੜੀਆਂ ਗੱਲਾਂ ਆ, ਇਹ ਕੋਈ ਇੱਕ ਪਰਿਵਾਰ ਜਾਂ ਕੋਈ ਇੱਕ ਵਿਅਕਤੀ ਨਹੀਂ ਸੀ ਕਰ ਸਕਦਾ। ਜੇਕਰ ਅਸੀਂ ਜਿਹੜਾ ਰਾਹ ਅਪਣਾਇਆ ਹੋਇਆ ਸੀ, ਉਸ ਰਸਤੇ ਦੇ ਵਿੱਚੋਂ ਇਹ ਗੁੰਜਾਇਸ਼ ਨਾ ਹੁੰਦੀ ਕਿ ਇੱਕ ਪਰਿਵਾਰ ਜਾਂ ਇੱਕ ਵਿਅਕਤੀ ਇੰਨਾ ਤਾਕਤਵਰ ਹੋ ਸਕਦਾ ਹੈ। ਸੋ ਜੇ ਰਸਤਾ ਉਹੀ ਰੱਖਣਾ ਆ ਤੇ ਬੰਦੇ ਬਦਲ ਲੈਣੇ ਆ, ਉਹਦੇ ਨਾਲ ਮੁਆਫ ਕਰਨਾ ਕੋਈ ਉਮੀਦ ਨਹੀਂ ਹੈ। ਔਰ ਕਾਹਲੀ ਇੰਨੀ ਜ਼ਿਆਦਾ ਆ ਕਿ ਦੋ ਦਸੰਬਰ ਵਾਲੇ ਫੈਸਲੇ ਲੈਣ ਦੇ ਵੇਲੇ ਵੀ ਕਾਹਲੀ ਅਪਣਾਈ ਗਈ। ਉਸ ਸਮੇਂ ਬੜੇ ਵੱਡੇ ਹਿੱਸੇ ਨੇ ਇਹ ਕਿਹਾ ਸੀਗਾ ਕਿ ਇਹ ਦੋ ਪਾਰਟੀਆਂ ਦੇ ਅੰਦਰੂਨੀ ਕਲੇਸ਼ ਦਾ ਮਸਲਾ ਆ, ਜਾਂ ਤਾਂ ਇਹਨੂੰ ਬਿਲਕੁਲ ਅਕਾਲ ਤਖਤ ਤੇ ਨਾ ਨਜਿੱਠੋ, ਤੇ ਜੇ ਇਹਨੂੰ ਅਕਾਲ ਤਖਤ ਤੇ ਨਜਿੱਠਣਾ ਆ, ਉਹ ਦੋ ਇੱਕੋ ਪਾਰਟੀ ਦੇ ਦੋ ਧੜੇ ਪੰਥ ਨਹੀਂ ਹੈਗੇ, ਫਿਰ ਪੰਥ ਸਾਰੀ ਦੁਨੀਆ 'ਚ ਵੱਸਦਾ। ਫਿਰ ਸਾਰਿਆਂ ਦੇ ਨਾਲ ਸਲਾਹ ਕਰੋ, ਸਲਾਹ ਕਰਕੇ ਫੈਸਲਾ ਲਓ। ਸੋ ਇਸੇ ਕਰਕੇ ਹੀ ਉਹ ਫੈਸਲੇ ਲਾਗੂ ਨਹੀਂ ਹੋਏ, ਕਿਉਂਕਿ ਉਹ ਪੰਥਕ ਜੁਗਤ ਦੇ ਅਨੁਸਾਰ ਨਹੀਂ ਸੀ ਲਏ ਗਏ। ਸੋ ਜੇ ਪੰਥਕ ਜੁਗਤ ਤੋਂ ਬਿਨਾਂ ਅਸੀਂ ਜਿੰਨੀ ਮਰਜ਼ੀ ਸ਼ੁੱਧ ਭਾਵਨਾ ਹੋਵੇ ਪਾਰਟੀ ਰੀਆਰਗੇਨਾਈਜ਼ ਕਰਾਂਗੇ, ਇਹਨਾਂ ਤਿੰਨ ਚੀਜ਼ਾਂ ਦੇ ਉੱਪਰ ਸਪਸ਼ਟਤਾ ਲਿਆਂਦੇ ਬਿਨਾਂ, ਤੇ ਉਹ ਬਹੁਤਾ ਜ਼ਿਆਦਾ ਉਹਦੇ ਵਿੱਚੋਂ ਭਵਿੱਖ ਜਿਹੜਾ ਆ ਉਹ ਉਜਵਲ ਨਹੀਂ ਨਿਕਲਣਾ। ਉਮੀਦ ਆ ਕਿ ਇਹਨਾਂ ਦਾਇਰਿਆਂ ਦੇ ਉੱਪਰ ਵੀ ਆਪਾਂ ਚਰਚਾ ਕਰਨ ਦਾ ਜਿਹੜਾ ਆ ਉਹ ਯਤਨ ਕਰਾਂਗੇ। ਸਮਾਂ ਮੈਂ ਕੋਸ਼ਿਸ਼ ਕੀਤੀ ਕਿ ਉਨਾ ਹੀ ਲਾਇਆ ਜਾਵੇ ਜਿੰਨਾ ਮਿਲਿਆ, ਵੱਧ ਹੋ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।